ਜਿਵੇਂ ਧੰਨਾ ਜੱਟ ਨੇ ਪੱਥਰ ਵਿੱਚੋਂ ਪਰਮਾਤਮਾ ਨੂੰ ਪਾ ਲਿਆ ਸੀ, ਉਸ ਤਰ੍ਹਾਂ ਹੀ ਇੱਕ ਮਾਲੀ ਦੀ ਸ਼ਰਧਾ ਤੇ ਆਸਥਾ ਵੀ ਰੰਗ ਲਿਆਈ ਤੇ ਉਸ ਦੀ ਭਗਤੀ ਨੂੰ ਰੰਗ ਪਿਆ। ਗੁਰੂ ਨਾਨਕ ਪਾਰਕ ਰਾਮਪੁਰਾ ਫੂਲ ਵਿੱਚ ਕੰਮ ਕਰਦੇ ਸ਼ਿਵ ਭਗਤ ਮਾਲੀ ਨੇ ਜਿੱਥੇ ਪੱਥਰ ਰੱਖ ਕੇ ਸ਼ਿਵਲਿੰਗ ਦੀ ਸਥਾਪਨਾ ਕੀਤੀ ਸੀ, ਅੱਜ ਉਸ ਸਥਾਨ ਤੇ ਇੱਕ ਸੁੰਦਰ ਮੰਦਿਰ ਦਾ ਨਿਰਮਾਣ ਹੋ ਚੁੱਕਾ ਹੈ। ਇਹ ਮੰਦਿਰ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਵਿਖੇ ਸਥਿਤ ਹੈ, ਜਿੱਥੇ ਹੁਣ ਹਰ ਸਾਲ ਬੜੀ ਹੀ ਧੂਮਧਾਮ ਨਾਲ ਗਣੇਸ਼ ਉਤਸਵ, ਸ਼ਿਵਰਾਤਰੀ ਅਤੇ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਮੰਦਿਰ ਨੂੰ ਸ਼੍ਰੀ ਨੀਲਕੰਠ ਸ਼ਿਵ ਮੰਦਿਰ ਕਿਹਾ ਜਾਂਦਾ ਹੈ।
ਹਾਂਜੀ, ਮੇਰਾ ਨਾਮ ਉਰਮਲਾ ਕਪਲ ਜੀ।
ਉਰਮਲਾ ਜੀ, ਜਿਹੜਾ ਮੰਦਿਰ ਬਣਿਆ, ਇਹ ਕਦੋਂ ਬਣਿਆ, ਕਿਵੇਂ ਬਣਿਆ?
ਇਹ ਜੀ ਪਹਿਲਾਂ ਇੱਥੇ ਮਾਲੀ ਰਹਿ ਰਿਹਾ ਸੀ, ਸਾਰੇ ਪਾਰਕ ਦਾ ਸੀਗਾ ਉਹ, ਇੰਨਾ ਹਿੱਸਾ ਅਲੱਗ ਸੀ ਜੀ। ਇਸ ਕਰਕੇ ਫਿਰ ਉੱਥੇ ਉਹਨਾਂ ਨੇ ਪੂਜਾ ਕਰਨ ਲੱਗ ਗਏ। ਉੱਥੇ ਪੱਥਰ ਰੱਖ ਲਏ ਉਹਨੇ ਵਾਹਵਾ ਸਾਰੇ ਪੱਥਰ ਰੱਖੇ, ਤਾਂ ਉਹ ਤੋਂ ਬਾਅਦ ਉਹਨੇ ਘਨਸ਼ਾਮ ਦੀ ਕੁਟੀਆ ਸੀ, ਉਸ ਦੇ ਵਿੱਚੋਂ ਬੱਠਲ ਦੇ ਵਿੱਚ ਬਣਿਆ ਹੋਇਆ ਇਹ ਸ਼ੰਕਰ ਭੋਲੇਨਾਥ ਸਿਰ ਉੱਪਰ ਚੱਕ ਕੇ ਲੈ ਕੇ ਆਏ ਆ। ਸਿਰ ਉੱਪਰ ਚੱਕ ਕੇ ਲਿਆਏ, ਸਾਰੇ ਦੇਖ ਰਹੇ ਸੀਗੇ, ਅਸੀਂ ਵੀ ਦੇਖ ਰਹੇ ਸੀ, ਕਿਉਂ ਮੇਰਾ ਨਜ਼ਦੀਕ ਹੀ ਆ ਘਰ। ਇਸ ਕਰਕੇ ਉਹਨਾਂ ਨੇ ਲਿਆ ਕੇ ਸਥਾਪਨਾ ਜੀ ਇਹ ਜਗ੍ਹਾ ਤੇ ਕੀਤੀ। ਆਓ ਤੁਹਾਨੂੰ ਮੈਂ ਬਤਾ ਦਿੰਦੀ ਹਾਂ। ਇੱਥੇ ਜੀ ਸਭ ਪੌਦੇ ਲੱਗੇ ਹੋਏ ਸੀ, ਗੁਲਾਬ ਦੇ ਆਸੇ-ਪਾਸੇ ਪੌਦੇ ਸੀਗੇ ਸਾਰੇ। ਉਹਨਾਂ ਨੇ ਸਥਾਪਨਾ ਇਸ ਜਗ੍ਹਾ ਤੇ ਕੀਤੀ ਆ ਕੇ। ਇਸ ਤੇ ਸਾਰੇ ਦੁਨੀਆ ਮਤਲਬ ਪਾਰਕ ਵਿੱਚ ਆਇਆ ਕਰਨ, ਸਾਰੇ ਮੰਦਰ ਮੇ ਆਉਂਦੇ ਸੀਗੇ, ਸਾਰੇ ਆ ਆ ਕੇ ਮੰਦਰ ਦੇ ਵਿੱਚ ਜਲ ਚੜਾਉਂਦੇ। ਔਰ ਮੈਨੂੰ ਜ਼ਿਆਦਾ ਲਗਨ ਲੱਗੀ ਹੋਈ ਸੀ, ਇੱਧਰ ਮੈਂ ਜ਼ਿਆਦਾ ਆਉਂਦੀ ਸੀ, ਦੂਰ ਨਹੀਂ ਸੀ ਜਾ ਰਹੀ ਸੀ। ਇਸ ਉਦੋਂ ਬਾਅਦ ਹੁੰਦਾ ਹੁੰਦਾ ਅਸੀਂ ਧਰਮਸ਼ਾਲਾ 'ਚ ਜਾਂਦੇ ਸੀਗੇ, ਦੋ ਮੈਂਬਰ, ਇੱਕ ਸ਼ਕਤੀ ਵਾਲੀ ਦਰਸ਼ਨਾ, ਇੱਕ ਮੈਂ ਜਾਂਦੀ ਸੀਗੀ ਉਰਮਲਾ ਕਪਲ। ਉਦੋਂ ਬਾਅਦ ਅਸੀਂ ਪਾਰਕ 'ਚ ਕਿਹਾ ਵੀ ਇਹ ਮਾਲੀ ਰਿਟਾਇਰ ਹੋ ਗਿਆ, ਕਮੇਟੀ 'ਚ ਸੀ, ਰਿਟਾਇਰ ਹੋ ਗਿਆ ਤਾਂ ਇਹ ਚਲਾ ਗਿਆ। ਜਦੋਂ ਚਲਾ ਗਿਆ ਤਾਂ ਇੱਥੇ ਜੀ ਥੋੜ੍ਹੀ ਜਿਹੀ ਪੂਜਾ ਨਹੀਂ ਹੁੰਦੀ ਸੀਗੀ। ਉਸ ਹਿਸਾਬ ਨਾਲ ਜਿਹੜਾ ਕੋਈ ਆਉਂਦਾ ਸੀ ਭਗਤ, ਜਲ ਚੜਾ ਦਿੰਦਾ ਸੀਗਾ, ਪੂਜਾ ਹੁੰਦੀ ਨਹੀਂ ਸੀ। ਫਿਰ ਅਸੀਂ ਉੱਥੋਂ ਪਾਰਕ 'ਚੋਂ ਦੋਏ ਜਾਣੀਆਂ ਆਈਆਂ, ਆ ਕੇ ਅਸੀਂ ਇਹ ਬੋਲਿਆ ਵੀ ਚਲੋ ਦੇਖਦੇ ਹਾਂ ਭਗਵਾਨ ਦਾ ਕੀ ਹੈ। ਤੇ ਉਹਨਾਂ ਨੇ ਭਾਈ ਇੱਥੇ ਕੁੱਤੇ ਆਉਂਦੇ ਸੀ, ਨੀਵੀਂ ਜਗ੍ਹਾ ਸੀ। ਮੈਨੂੰ ਇਹ ਓਮਕਾਰ ਬੋਲਣ ਲੱਗਾ ਵੀ ਭੈਣ ਜੀ, 5-5 ਰੁਪਏ ਇਕੱਠੇ ਕਰੋ ਤੇ ਆਪਾਂ ਭਰਤ ਪਵਾਉਂਦੇ ਹਾਂ। ਮੈਂ ਉਹਨਾਂ ਨੂੰ ਬੋਲੀ ਵੀ 5-5 ਰੁਪਏ ਨਹੀਂ ਜੀ ਇਕੱਠੇ ਹੋਣੇ, ਆਪਾਂ ਇੱਥੇ ਸਤਸੰਗ ਕਰ ਲੈਂਦੇ ਹਾਂ। ਜੋ ਵੀ ਬੁੜੀਆਂ ਹੋਣੀਆਂ ਸਭ ਕੋ ਬੋਲ ਦਾਂਗੇ ਵੀ ਸੋਮਵਾਰ ਕਾ ਇੱਥੇ ਸਤਸੰਗ ਕਰਾਂਗੇ। ਅੱਛਾ, ਤੁਸੀਂ ਨਹੀਂ ਕਹਿਣਾ ਇਹ ਗੱਲ ਵੀ ਮਤਲਬ ਅਸੀਂ ਰੱਖਿਆ ਨਹੀਂਗਾ, ਮੈਂ ਇਹ ਗੱਲ ਕਹੂੰਗੀ ਵੀ ਓਮਕਾਰ ਨੇ ਕਿਹਾ ਹੈ। ਚਲੋ, ਉਹਨਾਂ ਨੇ ਅਸੀਂ ਰੱਖ ਲਿਆ। ਮੈਂ ਸ਼ਕਤੀ ਵਾਲੀ ਦਰਸ਼ਨਾ ਨਾਲ ਗੱਲ ਕਰੀ, ਉਹ ਬੋਲੀ ਵੀ ਜਿਹੜੀਆਂ ਤੈਨੂੰ ਕਹਿਣ ਮਿਲਣਗੀਆਂ ਉਹਨਾਂ ਨੂੰ ਤੂੰ ਕਹਿ ਦੀਂ, ਜਿਹੜੀਆਂ ਮੈਨੂੰ ਮਿਲਣਗੀਆਂ ਮੈਂ ਕਹਿ ਦੂੰ। ਅਸੀਂ ਜੀ ਪੂਰਾ ਮਤਲਬ ਕਹਿ ਕੇ ਸੁਣ ਕੇ ਅਸੀਂ ਕੀਰਤਨ ਰੱਖ ਲਿਆ। ਜਦੋਂ ਕੀਰਤਨ ਹੋਇਆ ਤਾਂ ਉੱਥੇ ਪੈਸਾ ਇਕੱਠਾ ਹੋਇਆ, ਅਸੀਂ ਓਮਕਾਰ ਨੂੰ ਫੜਾਇਆ, ਉਸ ਨੂੰ ਕਿਹਾ ਵੀ ਲੈ ਭਾਈ ਆਪਦੀ ਭਰਤ ਪਾ ਲੈ। ਉਸ ਤੋਂ ਬਾਅਦ ਹਮਨੇ ਇਹ ਬੋਲ ਦਿਆ ਵੀ ਪੰਜ ਸੋਮਵਾਰ ਹੋਏਗਾ। ਪੰਜ ਸੋਮਵਾਰ ਹੋਇਆ ਤਾਂ ਪੈਸਾ ਇਕੱਠਾ ਹੋਇਆ, ਉਹਨਾਂ ਨੇ ਚਾਰ ਦੀਵਾਰੀ ਕਰ ਲਈ। ਚਾਰ ਦੀਵਾਰੀ ਕਰਕੇ ਤੇ ਇੱਕ ਗੇਟ ਰਹਿ ਗਿਆ।
ਛੋਟਾ ਸਾ। ਉਹਦੇ ਗੇਟ ਕਿਸੇ ਨੇ ਲਗਾਇਆ ਨਹੀਂਗਾ, ਕੁੱਤੇ ਆਇਆ ਕਰਨ, ਵੜਿਆ ਕਰਨ। ਮੈਂ ਨਜ਼ਦੀਕ ਸੀਗੀ ਜੀ, ਮੈਨੂੰ ਇਸ ਗੱਲ ਦੀ ਟੈਨਸ਼ਨ ਸੀ। ਮੈਂ ਜਾ ਕੇ ਸ਼ਕਤੀ ਵਾਲੇ ਦਰਸ਼ਨਾਂ ਨੂੰ ਪੁੱਛਿਆ, ਮੈਂ ਆਖਿਆ, ਭੈਣ ਜੀ, ਤੁਸੀਂ ਐਂ ਦੱਸੋ ਮੈਨੂੰ ਵੀ ਆਪਾਂ ਇੱਥੇ ਗੇਟ ਲਵਾ ਦਈਏ, ਮੇਰੇ ਘਰੇ ਗੇਟ ਪਿਆ ਹੈ। ਉਹ ਕਹਿੰਦੀ, ਠੀਕ ਹੈ, ਲਵਾ ਦਿਓ। ਚੱਲ ਮੈਨੂੰ ਜਦੋਂ ਮੇਰੇ ਘਰ ਵਾਲੇ ਆਏ ਪਦਮ ਕਪਲ ਜੀ, ਤੇ ਮੈਨੂੰ ਐਂ ਕਿਹਾ ਜੀ ਆਪਾਂ ਉੱਥੇ ਗੇਟ ਲਵਾਉਣਾ ਹੈ। ਤੇ ਉਹਨਾਂ ਨੇ ਭਾਈ ਕਿਹਾ ਕਿ ਠੀਕ ਹੈ, ਅਸੀਂ ਗੇਟ ਲਵਾਤਾ ਤੇ ਆਉਣ ਜਾਣ ਲੱਗ ਗਈ ਦੁਨੀਆ। ਫਿਰ ਅਸੀਂ ਪਾਰਕ ਮੇ ਬੈਠੇ, ਸੈਰ ਕਰਨ ਆਉਂਦੇ ਸੀਗੇ, ਮਾਲੀ ਚਲਾ ਗਿਆ। ਜਦੋਂ ਪਾਰਕਾਂ ਬੈਠੇ ਸੀ ਤਾਂ ਬੋਲੇ ਵੀ ਆਪਾਂ ਨੂੰ ਠੰਡ ਲੱਗਦੀ ਹੈ ਧੁੰਦਾਂ ਦੇ ਵਿੱਚ ਤੇ ਭਗਵਾਨ ਨੂੰ ਵੀ ਲੱਗਦੀ ਹੋਊਗੀ। ਉਹ ਕਹਿੰਦੇ, ਅੱਛਾ ਚਲੋ ਦੇਖਦੇ ਹਾਂ ਆਪਾਂ। ਜਦੋਂ ਅਸੀਂ ਪਾਰਕ ਮੇ ਆਏ ਤੇ ਇੱਥੇ ਛੋਟੀ ਜਿਹੀ ਦੀਵਾਰ ਜੀ ਕਰੀ ਹੋਈ ਸੀ ਜੀ, ਤੇ ਇੱਥੇ ਛੋਟਾ ਜਿਹਾ ਗੁੰਮਟ ਬਣਾ ਦੇ। ਉਹ ਕਹਿੰਦਾ, ਠੀਕ ਹੈ ਜੀ, ਬਣਾ ਦੂੰਗਾ। ਉਹਨੇ ਕੀ ਕੀਤਾ ਭਾਈ, ਮਿਸਤਰੀ ਨੇ ਮੈਨੂੰ ਕਹਿਣ ਲੱਗੀ ਵੀ ਠੀਕ ਹੈ ਮਾਂ, ਪੈਸੇ ਭੇਜ ਦਿਓ ਤੁਸੀਂ ਤੇ ਆਪਾਂ ਕਰ ਲਾਂਗੇ। ਕਹਿੰਦੀ, ਚਾਹ ਪਾਣੀ ਤੁਸੀਂ ਕਰਨਾ ਹੈ ਤੇ ਇੱਥੇ ਆਪਣਾ ਗੁੰਮਟ ਬਣ ਜੂਗਾ। ਠੀਕ ਹੈ। ਮਿਸਤਰੀ ਨੇ ਕੀ ਕੀਤਾ ਭਾਈ, ਕਹਿੰਦਾ ਠੀਕ ਹੈ, ਇਹ ਦੀਵਾਰ ਪਹਿਲਾਂ ਵਾਲੀ ਹੋਈ ਹੈ, ਇਹ ਇਤਨੀ ਇਤਨੀ ਦੀਵਾਰ ਪਹਿਲਾਂ ਵਾਲੀ ਹੋਈ ਹੈ, ਉਸ ਦੇ ਉੱਪਰ ਹੀ ਚੱਕਿਆ ਸੀਗਾ, ਉਸ ਦੇ ਉੱਪਰ ਹੀ ਗੁੰਮਟ ਬਣਾਇਆ ਹੈ। ਜਦ ਇਹ ਲੱਗਾ, ਬਣਨ ਲੱਗ ਗਿਆ ਤਾਂ ਫਿਰ ਜੀ ਪੈਸਾ ਇਕੱਠਾ ਕਰਿਆ, ਕਿਸੇ ਨੇ 100, ਕਿਸੇ ਨੇ 50, ਸਭ ਭਗਤਾਂ ਨੇ ਦੀਏ, ਜਿਸ ਕੋਲੇ ਵੀ ਗਏ ਅਸੀਂ। ਦੋਏ ਮੈਂਬਰ ਸੀ ਅਸੀਂ, ਤੀਸਰਾ ਮੈਂਬਰ ਨਹੀਂ ਸਾਡੇ ਨਾਲ। ਉਦੋਂ ਬਾਅਦ ਜੀ ਜਦੋਂ ਗੁੰਮਟ ਬਣ ਗਿਆ, 95,000 ਰੁਪਇਆ ਇਕੱਠਾ ਕਰਿਆ ਜੀ, 95,000 ਰੁਪਇਆ ਇਸ ਗੁੰਮਟ ਉੱਤੇ ਲੱਗਾ ਹੋਇਆ ਹੈ। ਅੱਜ ਵੀ ਮੇਰੇ ਕੋਲ ਲਿਖਤ ਪਈ ਹੈ ਜੀ ਇਸ ਚੀਜ਼ ਦੀ, ਦੇਖੋ। ਹਾਂ ਜੀ, ਤੇ ਉਦੋਂ ਬਾਅਦ ਜੀ ਗੁੰਮਟ ਤੋਂ ਬਾਅਦ ਫਿਰ ਭਗਤ ਇੱਕ ਉੱਠ ਖੜਿਆ, ਕਹਿੰਦਾ ਮੈਂ ਜੀ ਮੂਰਤੀ ਸਥਾਪਨਾ ਕਰਾ ਦੂੰਗਾ। ਉਸਨੇ ਮੂਰਤੀ ਸਥਾਪਨਾ ਕਰੀ, ਇੱਥੇ ਪੂਜਾ ਸਾਰੀ ਕਰਵਾਈ। ਤਰਵੈਣੀ ਵਾਲੇ ਸੰਤ ਮਹਾਰਾਜ ਜੀ ਮੂਰਤੀਆਂ ਲੈਣ ਵਾਸਤੇ ਨਾਲ ਚਲੇ ਗਏ। ਉਹ ਜਾਣਾ ਹੀ ਸੀ ਉਹਨਾਂ ਨੇ। ਮਹਾਵੀਰ ਦੀ ਮੂਰਤੀ ਲਿਆਂਦੀ ਤੇ ਨਾਲ ਛੇ ਪਰਿਵਾਰ ਦੀ, ਇਹ ਦੋਨੇ ਸਾਰੀਆਂ ਆਈਆਂ ਜੀ। ਇਹ ਫਿਰ ਪੱਪੂ ਕੋਲੇ ਵਾਲਾ, ਉਹਨਾਂ ਨੇ ਸਥਾਪਨਾ ਵੀ ਕਰਾਈ ਤੇ ਮੂਰਤੀ ਵੀ ਲਿਆਂਦੀ। ਇੱਥੇ ਪੂਜਾ ਪਾਠ ਹੋਣੀ ਚਾਲੂ ਹੋ ਗਈ। ਫਿਰ ਅੱਗੇ ਤੁਹਾਨੂੰ ਦੇਖੋ ਭਗਵਾਨ ਨੇ ਸਭ ਕਿਰਪਾ ਕਰ ਰੱਖੀ ਹੈ। ਤੇ ਅੱਗੇ ਮਾਤਾ ਦਾ ਮੰਦਿਰ ਹੈ ਜਿਹੜਾ, ਉਹ ਵੀ ਐਸੇ ਹੀ ਬਣਾਇਆ। ਫਿਰ ਅਸੀਂ ਕਿਹਾ ਵੀ ਉਦੋਂ ਵਿਸਰਜਨ ਕਰਕੇ ਜੀ ਇੱਥੋਂ ਅਸੀਂ ਇਹ ਬਣਵਾ ਲਿਆ, ਇੱਥੇ ਵੀ ਇਹਦੀ ਵੀ ਪੂਜਾ ਪਹਿਲਾਂ ਹੋਵੇ, ਉਨਕੀ ਬਾਅਦ ਕਰਾਂਗੇ। ਇਹ ਵੀ ਪੂਜਾ ਦੇ ਇਸ ਤਰ੍ਹਾਂ ਵੀ ਪਹਿਲਾਂ ਸ਼ੁਰੂ ਤੋਂ ਹੋਈ ਜਾਂਦੀ ਹੈ ਇੱਥੇ, ਠੀਕ ਹੈ ਨਾ। ਅੱਗੇ ਮਾਤਾ ਦੀ ਮੂਰਤੀ ਹੈ। ਫਿਰ ਅਸੀਂ ਥੋੜਾ ਥੋੜਾ ਕਰਕੇ ਜੀ ਇਸ ਜਗ੍ਹਾ ਦੇ ਵਿੱਚ ਜੀ ਮਾਲੀ ਦਾ ਕੋਠਾ ਸੀਗਾ, ਇੱਥੋਂ ਕੋਠਾ ਉਹਦਾ ਚੱਕ ਕੇ ਬੈਕ ਸਾਈਡ ਤੇ ਕਰਤਾ ਜੀ। ਇਹ ਪੰਡਿਤ ਜੀਆਂ ਦਾ ਬਣਾਤਾ ਜੀ ਇੱਧਰ। ਤੇ ਇਹ ਮਾਤਾ ਦੀ ਮੂਰਤੀ ਹੈ। ਪਹਿਲੇ ਮੰਦਿਰ ਬਣਾਇਆ ਜੀ ਇੱਥੇ। ਇਹ ਸੰਜੋਗ ਜੀ ਬੰਤ ਸੁਨਿਆਰ ਸੀ ਨਾਲ, ਉਸ ਦੇ ਸੰਯੋਗ ਦੇ ਨਾਲ ਮੰਦਿਰ ਬਣਾਇਆ, ਫਿਰ ਸ਼ੀਸ਼ਾ ਲਗਾਇਆ ਜੀ। ਇਸ ਦੇ ਵਿੱਚ ਪੂਰਾ ਪੂਰਾ ਸੰਯੋਗ ਜੀ।
ਕੀਤਾ, ਬਹੁਤ ਵਧੀਆ, ਤੇ ਹੁਣ ਇਸ ਵਕਤ ਬਹੁਤ ਵਧੀਆ ਚੱਲਦਾ ਹੈ।
ਇਹ ਜਿਹੜੀ ਜੋਤ ਹੈ, ਇਹ ਅਖੰਡ ਜੋਤ?
ਹਾਂ, ਅਖੰਡ ਜੋਤੀ ਹੈ ਜੀ। ਕਿੱਥੋਂ? ਮਾਤਾ ਦੀ ਜੀ। ਇਹ ਜੀ ਸਥਾਪਨਾ ਹੋਈ ਸੀ 19 ਜੂਨ, 20 ਸਾਲ ਹੋ ਗਏ ਇਸਕੋ, 20 ਸਾਲ ਹੋ ਗਏ, 19 ਜੂਨ ਨੂੰ ਹੋਈ ਸੀਗੀ। ਬਾਕੀ ਕੋਈ ਕੀਰਤਨ ਪਾਰਟੀ, ਉਦੋਂ ਦੀ ਸਾਡੀ ਕੀਰਤਨ ਪਾਰਟੀ ਹੈ, ਸਾਰੀਆਂ ਮਾਈਆਂ ਆਉਂਦੀਆਂ ਨੇ ਕੀਰਤਨ 'ਚ। ਇੱਥੇ ਅਸੀਂ 3 ਤੋਂ 4 ਵਜੇ ਤੱਕ, 5 ਵਜੇ ਤੱਕ ਕਰਦੇ ਹਾਂ, 3:30 ਤੋਂ 5:30 ਵਜੇ ਤੱਕ ਕੀਰਤਨ ਡੇਲੀ ਹੁੰਦਾ ਹੈ ਨਰਾਤਿਆਂ ਦੇ ਵਿੱਚ। ਉਹ ਅਸੀਂ ਸੋਮਵਾਰ ਤੇ ਮੰਗਲਵਾਰ ਸੁੰਦਰਕਾਂਡ ਇਹ ਕਰਦੇ ਹਾਂ ਜ਼ਰੂਰ। ਉਦੋਂ ਬਾਅਦ ਜੇ ਕਿਸੇ ਨੇ ਘਰੇ ਵੀ ਕਰਵਾਉਣਾ ਹੈ ਤਾਂ ਉਹ ਘਰੇ ਵੀ ਕਰਵਾ ਸਕਦਾ ਹੈ। ਸਾਡੀ ਕੋਈ ਮੰਗ ਨਹੀਂ ਗੀ, ਕੁਛ ਨਹੀਂ, ਆਪਦੀ ਮਰਜ਼ੀ ਆ। ਪ੍ਰਸ਼ਾਦ ਅਗਲਾ ਇੱਕ ਮਿਸਰੀ ਦਾ ਦੇ ਦੇਵੇ, ਜੋ ਮਰਜ਼ੀ ਦੇ ਦੇਵੇ, ਸਾਡਾ ਕੋਈ ਉਹ ਨਹੀਂ ਹੈਗਾ। ਅਸੀਂ ਘਰ ਘਰ ਜਿੱਥੇ ਮਰਜ਼ੀ ਆ ਸੁੰਦਰਕਾਂਡ ਕਰਾਓ ਜਾਂ ਕੀਰਤਨ ਕਰਾਓ, ਉਹ ਸਭ ਅਸੀਂ ਕਰਦੇ ਹਾਂ।
ਜਿਹੜਾ ਚੜ੍ਹਾਵੇ ਦਾ ਪੈਸਾ?
ਜਿਹੜਾ ਚੜ੍ਹਾਵੇ ਦਾ ਪੈਸਾ ਹੁੰਦਾ ਜੀ, ਉਹ ਅਸੀਂ ਮੰਦਿਰ ਚ ਲਾਉਂਦੇ ਹਾਂ, ਜਾਂ ਕਿਸੇ ਮੰਦਿਰ ਦੇ ਵਿੱਚ ਕੋਈ ਸਪਤਾਹ ਖੁੱਲ੍ਹੀ ਹੋਈ ਹੈ ਜਾਂ ਰਮਾਇਣ ਖੁੱਲ੍ਹੀ ਹੋਈ ਹੈ, ਸਾਨੂੰ ਸੰਦੇਸ਼ਾ ਹੁੰਦਾ, ਅਸੀਂ ਉੱਥੇ ਦੇ ਕੇ ਆਉਂਦੇ ਹਾਂ ਜੀ।
ਜੀ ਪੰਡਿਤ ਜੀ, ਤੁਸੀਂ ਕਿੱਥੇ ਕਿੰਨੇ ਟਾਈਮ ਤੋਂ ਸੇਵਾ ਨਿਭਾ ਰਹੇ ਹੋ?
करीब हमें यहाँ पे 2005-6 के बीच में आए थे और तभी से हम लोग यहाँ पर लगातार ही महामाई की पूजा, हनुमान जी की एवं भोले बाबा की पूजा कर रहे हैं रात दिन। और हम लोग यहीं पे रहते हैं, मंदिर पे हैं, काफ़ी दिन से सेवा पूजा कर रहे हैं। मेरे भक्तजनों से, समस्त भक्तजनों से जिन्होंने नवरात्र रखे हैं, मैं उनसे एक आग्रह करूंगा कि माताएं नवरात्रि नौ होते हैं। प्रथम शैलपुत्री, द्वितीय ब्रह्मचारिणी, तृतीय चंद्रघंटी थी, कूष्मांडे थी चतुर्थकम, पंचम स्कंद माता थी, षष्ठम कात्यायनी थी च, सप्तम कालरात्रि, महागौरी चाष्टकम, नवम सिद्धात्री, नवदुर्गा प्रकीर्तिताः। यानी कि नौ नवरात्रों अष्टमी तक तो माता ही होती हैं। शाम के समय पर जो व्रतधारी हैं उनको हवन यज्ञ या थोड़ा सा कोई माता के निकाल के नवमी के दिन जो सिद्धि को देने वाली माता है उस दिन कंजकें खिलाएं, क्योंकि अष्टमी को कंजक खिलाने से एक माता पर रुष्ट हो जाती है, जो हमेशा सिद्धि को देने वाली माता है वही तो रह जाती है। और अब एक बात बताओ आप, जैसे कि आपने पांच ब्राह्मण के लिए निमंत्रण दिया, चार को भोजन करा दिया, एक को भोजन नहीं कराया, तो वो क्या आपको आशीर्वाद देके जाएगा? नहीं, क्यों, वो तो वैसे ही चला गया। इसी प्रकार से माताएं अष्टमी को शाम को हवन पूजा जो कुछ करना है वो करा करके कंजकें नवमी को खिलाएं। इससे सभी माताएं खुश होती हैं और खुश होकर के अपने भक्तजनों को आशीर्वाद देती हैं। जय माता दी।
ਪੰਡਿਤ ਜੀ, ਜਿਹੜੀ ਇਹ ਜੋਤ ਜਗ ਰਹੀ ਹੈ, ਕਿੱਥੋਂ
ये ज्वाला जी, ये जोत उस समय पर अंजन भजन मंडली यहाँ पर रहती थी, अशोक अंजन के नाम से। वो लोग ज्वाला जी से लेकर के इसको आए बड़ी श्रद्धा और भावना से। उस दिन से आज तक ये हमारी अखंड जोत 24 घंटे लगातार ही चल रही है। महामाई की ही दया है, इन्हीं की ही कृपा है और सभी सेवादारों का इसमें सहयोग है।
ਕੀ ਨਾਂ ਜੀ ਤੁਹਾਡਾ?
ਵਰਿੰਦਰ ਕੁਮਾਰ ਜੀ।
ਵਰਿੰਦਰ ਕੁਮਾਰ ਜੀ, ਇਸ ਮੰਦਿਰ ਨਾਲ ਤੁਸੀਂ ਕਦੋਂ ਤੋਂ ਜੁੜੇ ਹੋ ਤੇ ਕੀ ਕੀ ਸੇਵਾਵਾਂ ਦੇ ਰਹੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ABC news entertainment ਦਾ ਨੀਲਕੰਠ ਮੰਦਿਰ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਕਹਿੰਦਾ ਹਾਂ। ਇਸ ਮੰਦਿਰ ਨਾਲ ਕਾਫੀ ਸਾਲਾਂ ਤੋਂ ਜੁੜੇ ਹੋਏ ਹਾਂ। ਹਰ ਸਾਲ ਬੜੀ ਧੂਮਧਾਮ ਨਾਲ ਮਹਾਮਾਈ ਦੇ ਸੁਚੇਤ ਦਿਨਾਂ ਵਾਸਤੇ, ਖਾਸ ਕਰਕੇ ਸਾਵਣ ਦੇ, ਔਰ ਸਾਵਣ ਦੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਹਾਮਾਈ ਦੇ ਦਰਬਾਰ ਦੇ ਉੱਤੇ ਝੰਡੇ ਸਜਾਏ ਜਾਂਦੇ ਹਨ ਔਰ ਬੜੀ ਸਾਰੇ ਮੰਦਿਰ ਕਮੇਟੀ ਦਾ ਥੋੜਾ ਸਾਥ ਮਿਲਦਾ ਹੈ। ਔਰ ਜੇ ਕੋਈ ਤੁਹਾਨੂੰ ਪਤਾ ਹੀ ਹੈ, ਗਣਪਤੀ ਉਤਸਵ ਬੜਾ ਫੇਮਸ ਹੈ ਇਸ ਮੰਦਿਰ ਵੱਲੋਂ, ਜੋ ਵੀ ਕਾਰਜਕ੍ਰਮ ਹੁੰਦਾ ਹੈ। ਔਰ ਖਾਸ ਕਰਕੇ ਸਭ ਤੋਂ ਪਹਿਲਾਂ ਮੈਂ ਮਹਾਮਾਈ ਦੇ ਇਸ ਪਾਵਨ ਨਵਰਾਤਰਿਆਂ ਦੇ ਵਿੱਚ ਜੋ ਤੁਸੀਂ ਅੱਜ ਆਏ ਹੋ ਇਸ ਮੰਦਿਰ ਦੇ ਵਿੱਚ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਮੰਦਿਰ ਦੇ ਬਾਹਰ ਵੀ ਹੁਣ ਇਸ ਤਰ੍ਹਾਂ ਦੀ ਰੰਗਤ ਬਣ ਗਈ ਹੈ ਵੀ ਬੜਾ ਜੀ ਕਰਦਾ ਮੰਦਿਰ ਦੇ ਵਿੱਚ ਆਉਣ ਨੂੰ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਰੇ ਜਾਣੇ ਵੱਧ ਤੋਂ ਵੱਧ ਮੰਦਿਰ ਦੇ ਵਿੱਚ ਆਇਆ ਕਰੋ, ਮੰਦਿਰ ਨਾਲ ਜੁੜੀਏ। ਜੈ ਮਾਤਾ ਦੀ।
ਤੁਹਾਡੀ ਇਹ ਜਾਗਰਣ ਮੰਡਲ ਬਣਾਇਆ ਹੋਇਆ?
ਹਾਂਜੀ, ਸਾਡਾ ਇਹ ਜਾਗਰਣ ਮੰਡਲ ਹੈ ਜੀ, ਨੀਲਕੰਠ ਭਜਨ ਮੰਡਲ। ਔਰ ਸਾਰੀਆਂ ਇਹ ਜੋ ਸੰਸਥਾ ਨੇ ਸਾਡੀਆਂ ਮੰਦਿਰ ਨਾਲ ਜੁੜੀਆਂ ਹੋਈਆਂ, ਮੰਦਿਰ ਦੇ ਨਾਮ ਨਾਲ ਹੀ ਸੰਬੰਧਿਤ ਨੇ ਜੀ।
ਤੁਸੀਂ ਇਹ ਜਿਹੜੇ ਜਾਗਰਣ ਕੀਰਤਨ ਵਗੈਰਾ ਮੰਦਿਰ 'ਚ ਹੀ ਕਰਦੇ ਹੋ ਜਾਂ ਬਾਹਰ ਵੀ ਕਰਦੇ?
ਬਾਹਰ ਵੀ ਕਰਦੇ ਹਾਂ ਜੀ, ਜਿੱਥੇ ਵੀ ਕਰਦੇ ਹਾਂ ਆਪਾਂ, ਸਾਰੇ ਕਿਤੇ ਸ਼ਰਧਾ ਭਾਵਨਾ ਨਾਲ ਜਿੱਥੇ ਵੀ ਹੁੰਦਾ ਹੈ, ਆਪਾਂ ਉੱਥੇ ਹੀ ਕਰਦੇ ਹਾਂ ਜੀ।
ਤੇ ਮੰਦਿਰ 'ਚ ਕਿਸ ਟਾਈਮ ਕਰਦੇ ਹੋ ਤੁਸੀਂ?
ਮੰਦਿਰ ਜੀ ਸਾਵਣ ਦੇ ਵਿੱਚ ਤਾਂ ਖਾਸ ਕਰਕੇ ਚੌਂਕੀ ਲੱਗਦੀਆਂ ਨੇ ਜੀ, ਜਿਵੇਂ ਘਰਾਂ 'ਚ ਤਾਂ ਹੁੰਦੀਆਂ ਹੀ ਓਕੇ ਜੀ, ਮੰਦਿਰ 'ਚ ਵੀ ਲਾਉਂਦੇ ਤੇ ਅੱਸੂ ਚੇਤ ਦਿਨ ਰਾਤ ਤੇ ਵੀ ਮੰਦਿਰ 'ਚ ਹਾਜ਼ਰੀਆਂ ਲੱਗਦੀਆਂ ਨੇ ਜੀ। ਕੱਲ੍ਹ ਵੀ ਸਾਡੇ ਇੱਕ ਭਗਤ ਜੀ ਦਾ ਬਰਥਡੇ ਮਨਾਇਆ ਗਿਆ, ਮਨੀਸ਼ ਸ਼ਰਮਾ ਜੀ ਦਾ, ਬੜੀ ਧੂਮਧਾਮ ਨਾਲ ਮਨਾਇਆ ਗਿਆ। ਉਹਦੇ ਵਿੱਚ ਤੁਹਾਨੂੰ ਦੋ ਫੋਟੋ ਵੀ ਦੇਵਾਂਗੇ, ਤੁਸੀਂ ਦਿਖਾਇਓ, ਸਾਨੂੰ ਬੜਾ ਅੱਛਾ ਲੱਗੇਗਾ ਵੀ ਪ੍ਰੋਗਰਾਮ ਚੱਲਦਾ।
ਜਿਹੜਾ ਇਹ ਚੌਂਕੇ ਦਾ ਚੜ੍ਹਾਵਾ ਹੁੰਦਾ, ਜਾਗਰਣ ਚੌਂਕੇ ਦਾ, ਫਿਰ ਉਸ ਦਾ ਕੀ ਕਰਦੇ?
ਸਾਰਾ ਇੱਕ ਮੰਦਿਰ ਦੀ ਅਖੰਡ ਜੋਤ ਤੇ ਚੱਲਦਾ ਜੀ, ਔਰ ਮੰਦਿਰ ਦੇ ਜੋ ਵੀ ਕਾਰਜਕ੍ਰਮ ਚੱਲਦੇ ਨੇ, ਜੋ ਵੀ ਮੇਨਟੇਨੈਂਸ ਹੈ, ਸਾਰਾ ਪੈਸਾ ਉਸ ਤੇ ਹੀ ਖਰਚ ਕੀਤਾ ਜਾਂਦਾ ਜੀ।
ਮੇਰਾ ਨਾਮ ਰਵੀ ਕੁਮਾਰ ਗੋਇਲ ਹੈ ਜੀ। ਸਾਡਾ ਇਸ ਮੰਦਿਰ ਦੇ ਵਿੱਚ ਨੀਲਕੰਠ ਕਾਵੜ ਸੰਘ ਬੜੀ ਦੇਰ ਤੋਂ ਇਸ ਮੰਦਿਰ ਦੇ ਵਿੱਚ ਕਾਵੜ ਸੰਘ ਸੇਵਾ ਕਰ ਰਿਹਾ ਜੀ। ਬੜੇ ਹੀ ਸ਼ਰਧਾ ਭਾਵਨਾ ਨਾਲ ਭੋਲੇ ਜਲ ਲੈਣ ਜਾਂਦੇ ਆ ਜੀ। ਬੜੀ ਸ਼ਰਧਾ ਭਾਵਨਾ ਨਾਲ ਭੋਲੇ ਨੂੰ ਜਲ ਅਰਪਿਤ ਕਰਦੇ ਆ। ਬੜੇ ਸਾਲਾਂ ਤੋਂ, ਐਂ ਲਾ ਲਓ ਵੀ ਕਮ ਸੇ ਕਮ 20 ਸਾਲਾਂ ਤੋਂ ਇਸ ਮੰਦਿਰ ਦੇ ਵਿੱਚੋਂ ਭੋਲੇ ਕਾਵੜ ਲੈਣ ਜਾਂਦੇ ਸੀ।
ਇਹ ਸੀ ਸ਼ਹਿਰ ਰਾਮਪੁਰਾ ਫੂਲ ਦਾ ਸ਼੍ਰੀ ਸ਼ਿਵ ਨੀਲਕੰਠ ਮੰਦਿਰ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ। ਇਸ ਤਰ੍ਹਾਂ ਦੀਆਂ ਹੀ ਹੋਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਅਗਲੀ ਦੀ ਵੀਡੀਓ ਦੇ ਵਿੱਚ। ਤਾਂ ਕਰੋ ਅਰਦਾਸ, ਹੇ ਪਰਮਾਤਮਾ, ਸਭ ਦਾ ਭਲਾ ਕਰੀਂ, ਪਰ ਸ਼ੁਰੂਆਤ ਮੇਰੇ ਤੋਂ ਕਰੀਂ।